25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, ਲੈ ਜਾਓ 25 ਰੁਪਏ ਦੁਪੱਟਾ। ਬਾਜ਼ਾਰ 'ਚ 100 ਦਾ ਇੱਕ, ਲੈ ਜਾਓ 100 ਦੇ ਚਾਰ।
ਆਹ ਚੱਕੋ 100 ਰੁਪਏ ਦਾ ਪਲਾਜੋ ਸੂਟ, 100 ਰੁਪਏ ਦਾ palazzo suit, readymade palazzo suit ਬਾਜ਼ਾਰ 'ਚ 5-500 ਦਾ ਮਿਲਦਾ, ਚੱਕੋ 100 ਰੁਪਏ ਦਾ।
ਕਾਟਨ ਦਾ ਸੂਟ ਜਿਹੜਾ 6-700 ਦਾ ਬਾਜ਼ਾਰ 'ਚ, ਇੱਥੋਂ ਲੈ ਜਾਓ 195। ਸਾਈਜ਼ ਵੀ ਸਾਰੇ ਦਵਾਂਗੇ, ਰੰਗ ਵੀ ਸਾਰੇ ਦਵਾਂਗੇ।
ਆਹ ਚੱਕੋ ਨਾਇਰਾ ਕੱਟ 250 ਰੁਪਏ ਦਾ, 250 ਰੁਪਏ ਦਾ ਪਲਾਜੋ ਨਾਲ ਵਰਕ ਕੀਤਾ।
ਸਟਾਕ ਦੀ ਫਿਕਰ ਨਹੀਂ ਕਰਨੀ, ਜਿੰਨਾ ਮਰਜ਼ੀ ਮਾਲ ਲੈ ਜਾਓ, ਜਿੰਨਾ ਮਰਜ਼ੀ ਮਾਲ ਲੈ ਜਾਓ। ਸਿਰਫ 3 ਦਿਨ, ਸਿਰਫ 3 ਦਿਨ Matu Shree Dastar Baghapuran ਆ ਜਾਓ, 3 ਦਿਨ ਦੀ ਸੇਲ, ਜਿੰਨਾ ਮਰਜ਼ੀ ਸਟਾਕ ਲੈ ਜਾਓ।
ਕੋ ਜੀ ਦੁਪੱਟਿਆਂ ਦਾ ਟਰੱਕ ਭਰ ਕੇ ਆ ਗਿਆ।
ਦੇਖੋ ਜੀ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਆਪਣੇ ਲੈਣਾ, ਸਾਰਿਆਂ ਦੇ ਵੱਡੇ ਫਾਇਦੇ। ਬਾਜ਼ਾਰ 'ਚ 500 'ਚ ਵਿਕਣ ਵਾਲਾ ਸੂਟ ਲੈ ਜਾਓ 250 ਰੁਪਏ 'ਚ।
ਕਰ ਕੈਂਬਰਿਕ ਦਾ ਪ੍ਰਿੰਟ ਦਾ ਸੂਟ ਬਾਜ਼ਾਰਾਂ 'ਚ 5-500 ਦਾ, ਚੱਕੋ 250 ਰੁਪਏ ਦਾ।
ਦੇਖੋ ਜੀ, 750 ਵਾਲਾ ਸੂਟ ਵੀ ਕਰਤਾ 350 ਰੁਪਏ 'ਚ, ਸਿਰਫ 3 ਦਿਨ ਦੀ ਸੇਲ।
ਚੱਕੋ ਜੀ ਡਿਜੀਟਲ ਸੂਟ ਬਾਜ਼ਾਰਾਂ 'ਚ 15-1500 ਦੇ, ਇੱਥੇ ਲੈ ਜਾਓ 1500 ਦੇ ਦੋ, ਮਤਲਬ 700 ਰੁਪਏ ਦਾ ਸੂਟ ਦੇ ਰਹੇ ਆ, 1400 ਦੇ ਦੋ।
ਸੋ ਦੇਖੋ ਜੀ, ਸੂਟ ਤਾਂ ਸਸਤੇ ਦੇ ਰਹੇ ਆ Matu Shree Dastar ਤੇ। ਭਾਵੇਂ ਤੁਸੀਂ ਬਾਘੇਪੁਰਾਣੇ ਬੱਸ ਸਟੈਂਡ ਤੇ ਬੱਸ ਜਾ ਜਾਓ, ਟੈਂਪੂ ਜਾ ਜਾਓ, ਉਹ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਵੀ ਫ੍ਰੀ। ਚੱਕੋ 1250 ਦਾ ਸੂਟ। ਉਹ ਬਾਰ-ਬਾਰ ਕਹਿੰਦੇ ਆ ਭੈਣੋ, ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ, ਜੇਬਾਂ ਤੇ ਡਾਕੇ ਨਾ ਮਰਾਓ। ਚੱਕੋ 1250 ਚ।
ਆਹ ਚੱਕੋ ਜੀ ਮੋਰ ਜਿਹੜਾ ਦਾਜ ਬਣਿਆ ਤੇ ਬਾਜੂ ਪਹੁੰਚੇ ਵਰਕ ਕਰਕੇ ਦਈ ਇਹਨੇ 15-1500 ਦਾ ਬਾਜ਼ਾਰਾਂ ਦੇ ਵਿੱਚ, ਚੱਕੋ 500 ਰੁਪਏ ਦਾ।
ਦੇਖੋ ਜੀ, ਕੋਈ ਮੰਗਦਾ 1600, ਕੋਈ ਮੰਗਦਾ 1800, ਅਸੀਂ ਦੇਣਾ 650 ਦਾ ਸੂਟ। ਦੇਖੋ ਤਾਂ ਸਹੀ ਬੁਟੀਕਾਂ ਵਾਲੀਆਂ ਚੀਜ਼ਾਂ, ਕਿੰਨੀਆਂ ਖੂਬਸੂਰਤ ਚੀਜ਼ਾਂ।
ਆ ਗਿਆ ਟਾਈ ਐਂਡ ਡਾਈ, ਆ ਗਿਆ tie and dye, bottom work, dupatta work, ਬਾਜ਼ਾਰ 'ਚ ਰੇਟ 3000, ਇੱਥੇ ਲੈ ਜਾਓ 1500 ਦਾ ਇੱਕ।
ਉਹ ਹਜ਼ਾਰ ਹਜ਼ਾਰ ਵਾਲੇ ਸੂਟਾਂ 'ਚ ਵੀ ਵੈਰਾਈਟੀ ਬਹੁਤ ਜ਼ਿਆਦੀ ਆ, ਕਲਰ ਬਹੁਤ ਜ਼ਿਆਦੇ ਆ, ਕਢਾਈਆਂ ਕੱਢੀਆਂ, ਕੱਪੜਾ ਚੰਗਾ ਦੇ ਰਹੇ ਆ, ਫਾਇਦੇ ਵੱਡੇ ਕਰ ਰਹੇ ਆ। 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, ਲੈ ਜਾਓ 25 ਰੁਪਏ ਦੁਪੱਟਾ। ਬਾਜ਼ਾਰ 'ਚ 100 ਦਾ ਇੱਕ, ਲੈ ਜਾਓ 100 ਦੇ ਚਾਰ। 25 ਰੁਪਏ 'ਚ ਦੁਪੱਟਾ ਲੈ ਜਾਓ, ਖੁੱਲੇ ਡੁੱਲੇ ਸਾਈਜ਼, ਲੈ ਜਾਓ 25 ਰੁਪਏ 'ਚ ਦੁਪੱਟਾ, 25 ਰੁਪਏ 'ਚ ਦੁਪੱਟਾ।
ਆਹ ਚੱਕੋ 100 ਰੁਪਏ ਦਾ ਪਲਾਜੋ ਸੂਟ, 100 ਰੁਪਏ ਦਾ palazzo suit, readymade palazzo suit ਬਾਜ਼ਾਰ 'ਚ 5-500 ਦਾ ਮਿਲਦਾ, ਚੱਕੋ 100 ਰੁਪਏ ਦਾ, ਚੱਕੋ 100 ਰੁਪਏ ਦਾ, ਚੱਕੋ 100 ਰੁਪਏ ਦਾ ਪਲਾਜੋ ਸੂਟ।
ਆਹ ਚੱਕੋ ਜੀ ਕਾਟਨ ਦਾ ਸੂਟ ਜਿਹੜਾ 6-700 ਦਾ ਬਾਜ਼ਾਰ 'ਚ, ਇੱਥੋਂ ਲੈ ਜਾਓ 195, 195 'ਚ ਲੈ ਜਾਓ ਕਾਟਨ ਦਾ ਸੂਟ, ਰੈਡੀਮੇਡ ਸਟਿਚ ਕੀਤਾ ਸਿਰਫ 195 'ਚ ਲੈ ਜਾਓ 195 'ਚ। ਕਾਟਨ ਦਾ ਸੂਟ ਸਟਿਚ ਕੀਤਾ 195 'ਚ, ਸਾਈਜ਼ ਵੀ ਸਾਰੇ ਦਵਾਂਗੇ, ਰੰਗ ਵੀ ਸਾਰੇ ਦਵਾਂਗੇ, ਸਿਰਫ 195, ਸਿਰਫ 195।
ਆਹ ਚੱਕੋ ਨਾਇਰਾ ਕੱਟ 250 ਰੁਪਏ ਦਾ, 250 ਰੁਪਏ ਦਾ ਪਲਾਜੋ ਨਾਲ ਵਰਕ ਕੀਤਾ 250 ਰੁਪਏ ਦਾ। ਰੰਗ, ਕਲਰ, ਡਿਜ਼ਾਈਨ, ਸਾਈਜ਼ ਸਾਰੇ ਮਿਲ ਜਾਣਗੇ। ਬਾਜ਼ਾਰ 'ਚ 8-800 ਰੁਪਏ ਦਾ, ਚੱਕੋ 250 ਰੁਪਏ ਦਾ।
ਸਟਾਕ ਦੀ ਫਿਕਰ ਨਹੀਂ ਕਰਨੀ, ਜਿੰਨਾ ਮਰਜ਼ੀ ਮਾਲ ਲੈ ਜਾਓ, ਜਿੰਨਾ ਮਰਜ਼ੀ ਮਾਲ ਲੈ ਜਾਓ। ਸਿਰਫ 3 ਦਿਨ, ਸਿਰਫ 3 ਦਿਨ Matu Shree Dastar Baghapuran ਆ ਜਾਓ, 3 ਦਿਨ ਦੀ ਸੇਲ, ਜਿੰਨਾ ਮਰਜ਼ੀ ਸਟਾਕ ਲੈ ਜਾਓ। 25 ਰੁਪਏ ਦੁਪੱਟਾ, 100 ਰੁਪਏ ਪਲਾਜੋ ਸੂਟ, 195 ਦਾ ਕਾਟਨ ਸੂਟ, 250 ਰੁਪਏ ਚ ਨੈਰਾ ਕੱਟ, 3 ਦਿਨ ਦੀ ਸੇਲ, ਸਿਰਫ 3 ਦਿਨ ਦੀ।
ਆ ਚੱਕੋ ਜੀ, ਦੁਪੱਟਿਆਂ ਦਾ ਟਰੱਕ ਭਰ ਕੇ ਆ ਗਿਆ। ਹੁਣ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਉਹ ਜਿੰਨੇ ਮਰਜ਼ੀ ਦੁਪੱਟੇ ਲੈ ਜਾਓ, ਪਲਾਜੋ ਸੂਟ ਲੈ ਜਾਓ, ਨਾਇਰਾ ਕੱਟ ਲੈ ਜਾਓ, ਸ਼ਰਾਰੇ ਗਰਾਰੇ ਲੈ ਜਾਓ।
ਦੇਖੋ ਜੀ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਆਪਣੇ ਲੈਣਾ, ਸਾਰਿਆਂ ਦੇ ਵੱਡੇ ਫਾਇਦੇ। ਬਾਜ਼ਾਰ 'ਚ 500 'ਚ ਵਿਕਣ ਵਾਲਾ ਸੂਟ ਲੈ ਜਾਓ 250 ਰੁਪਏ 'ਚ। 250 ਰੁਪਏ ਦਾ ਸੂਟ ਦੁਪੱਟੇ ਨਾਲ, ਰੇਟ ਲਾ ਤੇ ਲਿਖ ਲਿਖ ਕੇ 250-250 ਚ ਕਰਤੇ ਜੀ, ਸਿਰਫ 250-250 ਚ।
ਆ ਚੱਕੋ ਜੀ, ਸ਼ੰਕਰ ਕੈਂਬਰਿਕ ਦਾ ਪ੍ਰਿੰਟ ਦਾ ਸੂਟ ਬਾਜ਼ਾਰਾਂ 'ਚ 5-500 ਦਾ, ਚੱਕੋ 250 ਰੁਪਏ ਦਾ। ਬ੍ਰਾਂਡ ਬੋਲਦੇ ਆ, 250 ਰੁਪਏ ਦਾ ਸ਼ੰਕਰ ਪ੍ਰਿੰਟ। ਰੰਗ, ਕਲਰ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, 250 ਰੁਪਏ ਦਾ ਆਲ ਓਵਰ ਠੰਡਾ ਠੰਡਾ ਸੂਟ ਆ ਗਿਆ ਗਰਮੀਆਂ 'ਚ ਕੈਂਬਰਿਕ, 250 ਰੁਪਏ, 250 ਰੁਪਏ, 250 ਰੁਪਏ।
ਦੇਖੋ ਜੀ, 750 ਵਾਲਾ ਸੂਟ ਵੀ ਕਰਤਾ 350 ਰੁਪਏ ਚ, ਸਿਰਫ 3 ਦਿਨ ਦੀ ਸੇਲ। ਛੇਤੀ ਆ ਜਾਓ Matu Shree Dastar Baghapuran Moga ਰੋਡ ਤੇ। ਆਹ ਦੇਖੋ ਜੀ, 750 ਵਾਲਾ ਸੂਟ 350 ਰੁਪਏ ਚ ਦੁਪੱਟੇ ਨਾਲ ਦੇ ਰਹੇ ਆ। ਉਹ ਤੁਸੀਂ ਬੁਟੀਕਾਂ ਵਾਲੇ ਪੀਸ ਲੈਣੇ ਆ, ਫੋਟੋਆਂ ਵਾਲੇ ਲੈਣੇ ਆ, ਮਾਡਰਨ ਲੈਣੇ ਆ, ਜਿਹੜੇ 15-1500 ਵਾਲੇ ਸੂਟ 15-1500 ਵਾਲੇ ਕਰਤੇ 5-500 ਚ, 5-500 ਚ ਕਰਤੇ। ਦੇਖੋ ਆ ਵੀ ਚੱਕੋ 500 ਰੁਪਏ ਦਾ ਸੂਟ, ਬਾਜ਼ਾਰ ਦਾ ਰੇਟ 1500, ਸਾਡਾ ਰੇਟ ਸੀ 1000, ਪਰ ਇਹਦਾ ਵੀ ਕਰਤਾ 500 ਰੁਪਈਆ।
ਆ ਚੱਕੋ ਜੀ, ਡਿਜੀਟਲ ਸੂਟ ਬਾਜ਼ਾਰਾਂ 'ਚ 15-1500 ਦੇ, ਇੱਥੇ ਲੈ ਜਾਓ 1500 ਦੇ ਦੋ, ਮਤਲਬ 700 ਰੁਪਏ ਦਾ ਸੂਟ ਦੇ ਰਹੇ ਆ। 1400 ਦੇ ਦੋ, 700 ਰੁਪਏ ਦਾ ਸੂਟ। ਰੰਗ, ਕਲਰ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆ ਚੱਕੋ ਜੀ, ਡਿਜੀਟਲ ਪ੍ਰਿੰਟ, ਡਿਜੀਟਲ ਪ੍ਰਿੰਟ ਬਾਜ਼ਾਰਾਂ ਦੇ ਵਿੱਚ 15-1500, 7-700 ਦੇ ਸੂਟ ਲੈ ਜਾਓ 7-700 'ਚ।
ਆਹ ਦੇਖੋ ਜੀ, ਕਿਤੇ ਨਹੀਂ ਮਿਲਣਾ 500 ਦਾ ਸੂਟ, ਤੁਹਾਨੂੰ ਚੈਲੰਜ ਕਰਦੇ ਆ, ਛੇਤੀ ਆ ਜਾਓ। ਸੋ ਦੇਖੋ ਜੀ, ਸੂਟ ਤਾਂ ਸਸਤੇ ਦੇ ਰਹੇ ਆ Matu Shree Dastar ਤੇ। ਭਾਵੇਂ ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਬੱਸ ਜਾ ਜਾਓ, ਟੈਂਪੂ ਜਾ ਜਾਓ, ਉਹ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਵੀ ਫ੍ਰੀ। ਤੁਸੀਂ ਬੱਸ ਸਟੈਂਡ ਤੋਂ ਸਟੋਰ ਤੱਕ ਆ ਜਾਓ, ਰਿਕਸ਼ੇ ਦੀ ਸਰਵਿਸ ਫ੍ਰੀ ਆ। ਸ਼ਾਪਿੰਗ ਕਰਕੇ ਵਾਪਸ ਜਾਓ, ਰਿਕਸ਼ੇ ਵਾਲੇ ਭਰਾ ਨੂੰ ਕੋਈ ਰੁਪਈਆ ਦੇਣਾ, ਫ੍ਰੀ ਦੇ ਵਿੱਚ ਆਓ, ਫ੍ਰੀ ਦੇ ਵਿੱਚ ਜਾਓ, ਸਸਤੇ ਰੇਟਾਂ ਦੇ ਸੂਟ ਲੈ ਕੇ ਜਾਓ। ਗਲੇ ਦੇ ਕਿੰਨਾ ਪਿਆਰਾ ਕੰਮ, ਘੇਰਾ ਕਿੰਨਾ ਸੋਹਣਾ, ਦੁਪੱਟਾ ਵੀ ਦੇਖੋ, ਪਹੁੰਚਿਆਂ ਦੇ ਕੰਮ ਦੇਖੋ, ਬਾਜੂ ਵਰਕ ਦੇਖੋ, ਮਤਲਬ ਹਰ ਇੱਕ ਟੌਪ ਦੀ ਚੀਜ਼ ਦੇ ਰਹੇ ਆ। ਬਾਜ਼ਾਰ ਦਾ ਰੇਟ 2500, 3000, ਸਾਡੇ ਕੋਲ ਲੈ ਜਾਓ 1250 ਦਾ ਸੂਟ। ਚੱਕੋ 1250 ਦਾ ਸੂਟ। ਉਹ ਬਾਰ-ਬਾਰ ਕਹਿੰਦੇ ਆ ਭੈਣੋ, ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ, ਜੇਬਾਂ ਤੇ ਡਾਕੇ ਨਾ ਮਰਾਓ। ਚੱਕੋ 1250 ਚ। ਚਾਹੇ ਤੁਸੀਂ ਸਕੂਲ ਦੇ ਟੀਚਰ ਹੋ, ਚਾਹੇ ਤੁਸੀਂ ਦੇਣ ਲੈਣ ਕਰਨਾ, ਚਾਹੇ ਤੁਸੀਂ ਆਪਣੇ ਲਈ ਲੈਣਾ, 1250 ਚ, 1250 ਚ ਦਵਾਂਗੇ।
ਆਹ ਚੱਕੋ ਜੀ, ਮੋਰ ਜਿਹੜਾ ਦਾਜ ਬਣਿਆ ਤੇ ਬਾਜੂ ਪਹੁੰਚੇ ਵਰਕ ਕਰਕੇ ਦਈ ਜਾਂਦੇ 15-1500 ਦਾ ਬਾਜ਼ਾਰਾਂ ਦੇ ਵਿੱਚ, ਚੱਕੋ 500 ਰੁਪਏ ਦਾ।
500 ਰੁਪਏ ਦਾ ਮੋਰ ਦੁਪੱਟਾ ਫੋਰ ਸਾਈਡ ਚਿਨੌਨ ਦਾ ਲੱਗਿਆ, ਚੈੱਕ ਕਰੋ। ਦਾਜਵਰੀ 1 ਲੱਖ ਲੱਖ ਵਾਲੀ ਆਪਾਂ 50-50 ਹਜ਼ਾਰ ਚ ਬਣਾ ਦੇਣੀ ਆ। ਰੰਗ ਕਲਰ ਡਿਜ਼ਾਈਨ ਚੈੱਕ ਕਰੋ ਜਿੰਨੇ ਮਰਜ਼ੀ। ਉਹ ਆ ਚੱਕੋ, ਹੈਵੀ ਸੂਟ ਆ ਗਿਆ ਦਾਜਵਰੀ ਦਾ, ਬਾਜ਼ਾਰ 'ਚ 3-3 ਹਜ਼ਾਰ ਦਾ, ਚੱਕੋ 500 ਰੁਪਏ ਦਾ, 500 ਰੁਪਏ ਦਾ ਧੜੱਲੇਦਾਰ ਸੇਲ ਲਾਤੀ ਆ। ਆ ਜਾਓ, ਚਾਹੇ ਵਿਆਹ ਜਦੋਂ ਮਰਜ਼ੀ ਦਾ ਲੈ ਜਾਓ, ਦਾਜਵਰੀ ਦਾ ਸੂਟ 5-500 ਦਾ, ਡਿਜ਼ਾਈਨ ਕਲਰ ਚੈੱਕ ਕਰ ਲਓ, 500, 500, 500।
ਦੇਖੋ ਜੀ, ਕੋਈ ਮੰਗਦਾ 1600, ਕੋਈ ਮੰਗਦਾ 1800, ਅਸੀਂ ਦੇਣਾ 650 ਦਾ ਸੂਟ। ਦੇਖੋ ਤਾਂ ਸਹੀ ਬੁਟੀਕਾਂ ਵਾਲੀਆਂ ਚੀਜ਼ਾਂ, ਕਿੰਨੀਆਂ ਖੂਬਸੂਰਤ ਚੀਜ਼ਾਂ। 650 ਦਾ ਸੂਟ, ਆ ਵੀ 650 ਦਾ ਸੂਟ ਚੱਕੋ, 650 ਰੁਪਏ ਦਾ ਸੂਟ। 650 ਵਾਲੇ ਸੂਟਾਂ 'ਚ ਵੀ ਬਹੁਤ ਵੱਡੀਆਂ ਆਫਰਾਂ, ਜਿਹੜੇ ਤੁਸੀਂ ਲੈਂਦੇ ਹੋ 12, 15, 1800 ਵਾਲੇ, ਅਸੀਂ ਕਰਦੇ 750 'ਚ। ਆ 750 ਦੀ ਰੇਂਜ ਦੇ ਵਿੱਚ ਮਤਲਬ ਸਾਰਿਆਂ ਦੇ ਵੱਡੇ ਫਾਇਦੇ। ਪ੍ਰਿੰਟ ਜਿੰਨੇ ਮਰਜ਼ੀ ਲੈ ਜਾਓ। ਆ ਵੀ ਕੋਈ 1500 ਨਹੀਂ, ਕੋਈ 1800 ਨਹੀਂ, ਸਿਰਫ 650 ਰੁਪਏ ਦਾ ਸੂਟ ਦਵਾਂਗੇ। ਇਹਦੇ ਵਿੱਚ ਬਹੁਤ ਰੰਗ ਮਿਲ ਜਾਣੇ ਆ, ਬਹੁਤ ਡਿਜ਼ਾਈਨ ਮਿਲ ਜਾਣੇ ਆ। ਹੁਣ ਜਾਓ ਨਾ ਹੋਰ ਪਾਸੇ, ਬਾਜ਼ਾਰਾਂ 'ਚ ਲੁੱਟਾਂ ਨਾ ਕਰਾਓ। ਬਾਰ-ਬਾਰ ਕਹਿੰਦੇ ਆ, ਸਿਰਫ 3 ਦਿਨ ਰਹਿ ਗਏ ਆ, 3 ਦਿਨ ਸੂਟਾਂ ਦੀ ਬਹੁਤ ਵੱਡੀ ਸੇਲ।
ਆ ਚੱਕੋ ਜੀ, ਆ ਗਿਆ ਸ਼ੰਕਰ ਕੰਪਨੀ ਦਾ ਸੂਟ। ਓਏ ਬਾਜ਼ਾਰਾਂ 'ਚ 3-3 ਹਜ਼ਾਰ ਦਾ, ਚੱਕੋ 1275 ਦਾ ਪਿਓਰ ਦੁਪੱਟੇ ਦੇ ਨਾਲ। ਡਿਜ਼ਾਈਨ ਕਲਰ ਚੈੱਕ ਕਰ ਲਓ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ। ਉਹ ਗਰਮੀ ਦੇ ਠੰਡੇ ਠੰਡੇ ਸੂਟ। ਓਏ ਆ ਗਿਆ ਟਾਈ ਐਂਡ ਡਾਈ, ਆ ਗਿਆ ਟਾਈ ਐਂਡ ਡਾਈ, ਆ ਗਿਆ tie and dye, bottom work, dupatta work. ਬਾਜ਼ਾਰ 'ਚ ਰੇਟ 3000, ਇੱਥੇ ਲੈ ਜਾਓ 1500 ਦਾ ਇੱਕ, ਮਤਲਬ ਕਿ 3000 ਦੇ ਦੋ। ਓਰੀਜਨਲ ਬਰਬਰੀ ਦਾ ਕੱਪੜਾ, ਕੋਈ ਕਾਪੀਆਂ ਨਹੀਂ, ਕੋਈ ਫੋਕੇ ਫੈਂਟਰ ਨਹੀਂ। ਆ ਚੱਕੋ ਜੀ, ਲੈ ਹਿਲਾਤਾ ਪੰਜਾਬ, ਹਿਲਾਤਾ ਪੰਜਾਬ।
ਦੇਖੋ ਜੀ, Matu Shree Dastar, Baghapuran ਮੋਗਾ ਰੋਡ ਤੇ ਆ ਜਾਓ। 3 ਦਿਨ ਦੀ ਸੂਟਾਂ ਦੀ ਬਹੁਤ ਵੱਡੀ ਬੰਪਰ ਸੇਲ ਲੱਗ ਗਈ ਆ। ਕੱਪੜਾ ਵੀ ਸਸਤਾ ਦੇ ਰਹੇ ਆ ਔਰ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਆ। ਤੁਸੀਂ ਆਉਣ ਜਾਣ ਦਾ ਰਿਕਸ਼ੇ ਨੂੰ ਕੋਈ ਪੈਸਾ ਨਹੀਂ ਦੇਣਾ। ਚਾਹ ਪਾਣੀ ਦਾ ਪੂਰਾ ਪ੍ਰਬੰਧ, ਏਸੀ ਲੱਗੇ ਆ, ਪੜ੍ਹਿਆ ਲਿਖਿਆ ਸਟਾਫ, ਪੂਰੀ ਸੇਵਾ ਕਰਾਂਗੇ, ਪੂਰੀ ਸੇਵਾ।
ਆ ਚੱਕੋ ਜੀ, ਸ਼ੰਕਰ ਕੰਪਨੀ ਦੇ ਪ੍ਰਿੰਟਾਂ 'ਚ ਤੜਥੱਲੀਦਾਰ ਸੇਲ। ਬਾਜ਼ਾਰ 'ਚ 1-1 ਹਜ਼ਾਰ ਦਾ ਸੂਟ ਮਿਲਦਾ, ਅਸੀਂ 5-500 ਰੁਪਏ ਦੇ ਦੇ ਦੇਣੇ ਆ, 5-500 ਰੁਪਏ ਦੇ। ਆ ਬਾਟਮ ਵਰਕ ਚੈੱਕ ਕਰ ਲਓ, ਬਾਜ਼ਾਰ 'ਚ 3000, ਇੱਥੇ ਲੈ ਜਾਓ 1750 ਦੇ ਵਿੱਚ। ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਜਗਦੇ ਡਿਜ਼ਾਈਨ। ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਆਹ ਸੂਟ 3000 ਤੋਂ ਘੱਟ ਨਹੀਂ ਜੇ ਮਿਲਣਾ। ਚੱਕੋ 1000 ਰੁਪਏ ਦਾ 2000 ਵਾਲਾ ਸੂਟ ਲੈ ਜਾਓ 1000 ਰੁਪਏ ਦਾ ਜੀ, ਚੱਕੋ।
ਦੇਖੋ, ਹਜ਼ਾਰ ਹਜ਼ਾਰ ਵਾਲੇ ਸੂਟਾਂ 'ਚ ਵੀ ਵੈਰਾਈਟੀ ਬਹੁਤ ਜ਼ਿਆਦੀ ਆ, ਕਲਰ ਬਹੁਤ ਜ਼ਿਆਦੇ ਆ, ਕਢਾਈਆਂ ਕੱਢੀਆਂ, ਕੱਪੜਾ ਚੰਗਾ ਦੇ ਰਹੇ ਆ, ਫਾਇਦੇ ਵੱਡੇ ਕਰ ਰਹੇ ਆ। ਛੇਤੀ ਆ ਜਾਓ, ਬਾਰ-ਬਾਰ ਕਹਿ ਰਹੇ ਆ, 50,000 ਵਾਲਾ ਕੱਪੜਾ 15-20 ਹਜ਼ਾਰ ਦੇ ਦੇਣਾ, ਕਿਉਂਕਿ ਇਸ ਵੇਲੇ ਸਮਰ ਸੇਲ ਲੱਗੀ ਹੋਈ ਆ। ਇਹ ਇਤਿਹਾਸ ਦੀ ਸਭ ਤੋਂ ਵੱਡੀ ਸੇਲ ਲੱਗੀ ਹੋਈ ਆ। ਜੇ ਤੁਹਾਡੇ ਤੋਂ ਹੁਣ ਫਾਇਦੇ ਨਾਲ ਲੈ ਹੋਏ ਤਾਂ ਮੁੜ ਕੇ ਤੁਹਾਡੇ ਕੋਲ ਫਾਇਦੇ ਲੈ ਵੀ ਨਹੀਂ ਹੋਣੇ।
ਦੇਖੋ ਜੀ, ਸ਼ੰਕਰ ਕੰਪਨੀ ਦੇ ਤਗੜੇ ਤਗੜੇ ਬ੍ਰਾਂਡ, ਰਾਮਟੈਕਸ, ਸੀਆਰਾਮ ਦੇ, ਟੌਪ ਲਗਜ਼ਰੀ, ਗੰਗਾ ਦੇ, ਰਾਸ ਦੇ, ਇੰਨੇ ਜ਼ਬਰਦਸਤ ਬਹੁਤ ਘੱਟ ਰੇਟਾਂ ਦੇ ਤਗੜੇ ਬ੍ਰਾਂਡ, ਰੇਟ ਜਾਇਜ਼। ਆਹ ਚੈੱਕ ਕਰੋ ਡਿਜ਼ਾਈਨਿੰਗ ਤੁਸੀਂ, ਚੈਲੰਜ ਕਰਦੇ ਆ, ਇਹ ਡਿਜ਼ਾਈਨਿੰਗ ਤੁਹਾਨੂੰ ਬਾਜ਼ਾਰ ਚੋਂ ਫਰੈਸ਼ ਨਹੀਂ ਜੇ ਮਿਲਣੀ, ਨਾ ਕੋਈ ਲਾਟ ਹੈ, ਨਾ ਕਿਤੋਂ ਵੱਡਾ ਸਟਾਕ ਚੱਕਿਆ ਭਾਜੀ। ਇੱਕ ਇੱਕ ਦੋ ਦੋ ਸੈੱਟ, ਸਿੰਗਲ ਸਿੰਗਲ ਸੂਟ ਰਹਿ ਗਏ ਆ, ਵੱਡੀ ਸੇਲ ਲਾਤੀ ਹੈ। ਮੈਂ ਕਹਿੰਦਾ ਇਸ ਵਾਰ ਕਮਾਈ ਨਹੀਂ ਕਰਨੀ, ਇਸ ਵਾਰ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਨੇ ਆ Matu Shree Dastar ਬਾਘੇ ਪੁਰਾਣੇ ਤੇ।
ਸੋ ਯਾਦ ਰੱਖਿਓ, ਸਿਰਫ 3 ਦਿਨ ਸੂਟਾਂ ਦੇ ਰੇਟਾਂ 'ਚ ਪਟਾਕੇ ਪਾਤੇ ਆ, ਫਾਇਦੇ ਕਰਤੇ ਆ, ਰਿਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ, ਕੱਪੜਾ ਫ੍ਰੀ ਦੇ ਪਾ ਦੇਣਾ। ਕਿੱਥੇ ਆ? Matu Shree Dastar Baghapuran Moga ਰੋਡ ਤੇ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਲੈਣਾ ਤੁਸੀਂ ਕਾਲ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapuran.